ਗਰੀਬ ਪਰਿਵਾਰ ਦਾ 15 ਮਹੀਨੇ ਪਹਿਲਾਂ ਛੋਟਾ ਪੁੱਤ ਨਸ਼ੇ ਦੀ ਭੇਂਟ ਚੜ ਗਿਆ ਤੇ ਹਜੇ ਉਸ ਦਾ ਦਰਦ ਭੁੱਲਿਆ ਵੀ ਨਹੀਂ ਸੀ ਕਿ ਵੱਡਾ ਪੁੱਤ ਵੀ ਘਰੋਂ ਗਏ ਨੂੰ ਅੱਜ 15 ਦਿਨ ਹੋ ਗਏ ਨੇ ਤੇ ਉਸ ਦਾ ਵੀ ਕੁਝ ਵੀ ਪਤਾ ਨਹੀਂ ਲੱਗ ਰਿਹਾ ਜਾਣਕਾਰੀ ਦਿੰਦਿਆਂ ਲਾਪਤਾ ਨੌਜਵਾਨ ਦੀ ਘਰਵਾਲੀ ਤੇ ਬਜ਼ੁਰਗ ਬਾਪ ਦਾ ਕਹਿਣਾ ਹੈ ਕਿ ਉਹ ਬਟਾਲੇ ਦੇ ਅਹਿਮਦਾਬਾਦ ਦੇ ਰਹਿਣ ਵਾਲੇ ਹਨ ਅਤੇ ਉਹਨਾਂ ਦਾ ਪੁੱਤਰ ਘਰੋਂ ਗਿਆ ਸੀ ਜਿਸ ਦੇ 15 ਦਿਨ ਬਾਅਦ ਵੀ ਉਸ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਉਹਨਾਂ ਦਾ ਕਹਿਣਾ ਹੈ ਕਿ ਘਰੋਂ ਪੁੱਤ ਹਰ ਰੋਜ਼ ਦੀ ਤਰ੍ਹਾਂ 10 ਵਜੇ ਕੰਮ ਲਈ ਨਿਕਲਿਆ ਸੀ ਤੇ ਸ਼ਾਮ 6:30 ਵਜੇ ਦੇ ਕਰੀਬ ਕੰਮ ਤੋਂ ਵਾਪਸ ਆ ਗਿਆ ਸੀ ਪਰ ਉਹ ਘਰ ਵਾਪਸ ਨਹੀਂ ਆਇਆ ਸਾਨੂੰ ਕੁਝ ਨੌਜਵਾਨਾਂ ਉੱਤੇ ਸ਼ੱਕ ਹੈ ਜਿਨ੍ਹਾਂ ਦਾ ਨਾਮ ਅਸੀਂ ਪੁਲਿਸ ਨੂੰ ਸ਼ਿਕਾਇਤ ਦੇ ਵਿੱਚ ਲਿਖਿਆ ਹੈ ਪਰ ਪੁਲਿਸ ਵੱਲੋਂ ਸਹੀ ਤਰੀਕੇ ਨਾਲ ਸਾਡੇ ਪੁੱਤ ਦੀ ਭਾਲ ਨਹੀਂ ਕੀਤੀ ਜਾ ਰਹੀ ਤੇ ਅੱਜ 15 ਦਿਨ ਹੋ ਗਏ ਹਨ ਪੁਲਿਸ ਉਹਨਾਂ ਨੌਜਵਾਨਾਂ ਨੂੰ ਫੜ ਕੇ ਲਿਆਉਂਦੀ ਹੈ ਤੇ ਛੱਡ ਦਿੰਦੀ ਹੈ ਜੇਕਰ ਸਖਤੀ ਨਾਲ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ ਤਾਂ ਜਰੂਰ ਸਾਡੇ ਪੁੱਤ ਦੇ ਗੁੰਮ ਹੋਣ ਦਾ ਸਰਾਗ ਮਿਲੇਗਾ ਕਿ ਉਹ ਜਿੰਦਾ ਹੈ ਜਾਂ ਮਰ ਗਿਆ ਹੈ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਦੋ ਨੌਜਵਾਨਾਂ ਦਾ ਨਾਮ ਸ਼ਿਕਾਇਤ ਵਿੱਚ ਦਰਜ ਕਰਾਇਆ ਹੈ ਉਹਨਾਂ ਨੂੰ ਪੁੱਛਗਿੱਛ ਲਈ ਥਾਣੇ ਲਿਆਂਦਾ ਜਾ ਰਿਹਾ ਹੈ ਤੇ ਹਰ ਤਰੀਕੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਨੌਜਵਾਨ ਦੀ ਭਾਲ ਜਾਰੀ ਹੈ ਮੇਰਾ ਨਾਮ ਮਨਵਾ ਮੇਰੇ ਹਸਬੰਡ ਦਾ ਹਾਂਜੀ ਉਹਨਾਂ ਦਾ ਨਾਮ ਵਿਕਰਮ ਜੀ ਤਾਂ ਕਰੋ ਰੋਟੀ ਖਾ ਕੇ ਕੰਮ ਤੇ ਗਏ ਆ ਸ਼ਾਮ ਨੂੰ ਘਰ ਨਹੀਂ ਆਏ ਕਿ ਦਿਹਾੜੀ ਲਾ ਕੇ ਤਵਾਜ ਜਿਹੜੀਆਂ ਵਾਲੇ ਚੋਂ ਉੱਤਰ ਗਏ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਅੱਜ 15 ਦਿਨ ਹੋ ਗਏ ਆ ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ ਕਿੱਥੇ ਨਹੀਂ ਗਏ ਨੀ ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ ਕੋਈ ਲੜ-ਡੱੜ ਨਹੀਂ ਕੀ ਹਾਂਜੀ ਹੱਸਦੇ ਖੇੜਦੇ ਕੰਮ ਤੇ ਗਏ ਆ ਕੋਈ ਕਰੇ ਨਿਕ ਜਨਾ ਬੋਲ ਚਲੋਈ ਆ ਹਾਂਜੀ ਡੈਰੀ ਵੈਣਾ ਕੰਮ ਤੇ ਗਏ ਬਸ ਬਾ ਸ਼ਾਮ ਨੂੰ ਘਰ ਲਈ ਉਹਨਾਂ ਨੂੰ ਪਤਾ ਕਿ ਇਹ ਚਲਿੱਪੀਆਂ ਵਾਲੇ ਚੋਂ ਪੁੱਤਰਿਆ ਉਸ ਤੋਂ ਬਾਅਦ ਘਰ ਨਹੀਂ ਹੋਏ ਅੱਜ 15 ਦਿਨ ਹੋ ਗਏ ਉਹਨਾਂ ਨੂੰ ਘਰੋ ਗਿਆ ਹਾਂਜੀ ਅਸੀਂ ਸਾਰੇ ਰਿਸ਼ਤੇਦਾਰਾਂ ਚ ਫੋਨ ਕਿਤੇ ਉਹ ਤਾਂ ਆ ਜੀ ਸੜਕੇ ਸਵੇਰ ਨੂੰ ساری ਰਾਤ ਵੀ ਲੱਗਦੇ ਰਹਿ ਫੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸੋਹਰਾ ਹੋਣੀ ਤੇ ਮੇਰੇ ਨਾਨਾ ਅਸੀਂ 4 ਲੱਭਣ ਗਏ ਸ਼ਹਿਰੋਂ ਬਟਾਲੇ ਸਾਨੂੰ ਕਿਤੇ ਨਹੀਂ ਲੱਭੇ ਅਸੀਂ ਥੱਕਾਂ ਬਗ ਕੇ ਘਰੇ ਆ ਗਏ ਅਸੀਂ ਨੂੰ ਕੋਲ ਸਰੋਗਿਆ ਕੋਟਲੇ ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਤੇ ਉਹ ਕਹਿੰਦੇ ਸੀ ਰਚ ਹੋਣੀ ਆ ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਅੱਜ 15 ਦਿਨ ਹੋ ਗਏ ਲਾਪਤਾ ਹੋਇਆ ਮੈਂ ਮਾ ਕੋਈ ਨਹੀਂ ਸਾਨੂੰ ਸਾਥ ਚਾਹੀਦਾ ਗੱਲਬਾਤ ਕੁਝ ਨਹੀਂ ਹੋਈ ਜੀ ਘਰੋਂ ਗਿਆ ਵਾ ਕੰਮ ਕਰਨ ਗਿਆ ਵਾ ਤੇ ਕਿਹੜਾ ਗਿਆ ਰੋਟੀ ਲੈ ਕੇ ਗਿਆ ਵਾ ਉਥੋਂ ਕੰਮ ਕਰਕੇ ਆਇਆ ਵਾ ਸਾਮ ਨੂੰ 6 ਵਜੇ ਉੱਤਰਿਆ ਉਥੋਂ ਉਹਦੂ ਬਾਅਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਅਸੀਂ ਇੱਥੇ ਆ ਗਿਆ ਵਾ ਮਾਨਗੜ ਮਾਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ ਕਿੱਥੇ ਨਹੀਂ ਬੰਦਾ ਲੱਗਾ ਹੈ ਕੰਮ ਵੀ ਕਰ ਕੰਮ ਲੇਬਰ ਦਾ ਕੰਮ ਕਰਦਾ ਸੀ ਦੋਵੇਂ ਪਿਓ ਪੁੱਤ ਹੀ ਲੇਬਰ ਦਾ ਕੰਮ ਕਰਦੇ ਆਂ ਵਿਹਾੜੀ ਲਾ ਕੇ ਆਣ ਕੇ ਘਰ ਲੈ ਚਲਾਉਣੇ ਕੋਲਸਨੋ ਸ਼ਾਇਦ ਵੀ ਲਗਾਈ ਆ ਅੱਜ 15 ਦਿਨ ਹੋ ਗਏ ਆ ਕੁਝ ਨਹੀਂ ਸਾਡਾ ਨਿਸ਼ਾਬੀ ਨਹੀਂ ਮਿਲ ਰਹੀ ਕੁਝ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ ਉਹ ਬਿਆਨ ਵੀ ਦਿੰਦੇ ਆ ਪੀ ਇਹ ਛੇਰਾ ਮਾਲਿਆ ਉਹ ਸਕੂਟਰੀ ਤੇ ਬਾਹਾਲ ਕੇ ਲੈ ਕੇ ਗਿਆ ਵਾ ਪਤਾ ਨਹੀਂ ਕਿੱਧਰ ਲੈ ਕੇ ਗਿਆ ਕਿੱਧਰ ਨਹੀਂ ਲੈ ਕੇ ਗਿਆ ਸਾਨੂੰ ਇਹ ਚਾਹੀਦਾ ਨਿਸ਼ਾਬ ਚਾਹੀਦਾ ਪੀ ਇਹਦੇ ਕੋਲ ਪੁੱਛੋ ਇਹਨੂੰ ਫੜ ਵੀ ਸਕਦੀ ਆ ਕੁਛ ਕੁਛ ਇਹ ਡਿਪਾਰਟਮੈਂਟੋਂ ਬੰਦਾ ਕੱਢ ਸਕਦੀ ਆ ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਇਹਨਾਂ ਸਾਡੇ ਬੰਦੇ ਦਾ ਥੋੜਾ ਜਿਹਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਸਾਨੂੰ ਇਹਦੇ ਦਾ ਨਿਸ਼ਾਬ ਵੀ ਇਹਦੇ ਕੋਲ ਮਿਲਣੀ ਚਾਹੀਦੀ ਐ ਨਾ ਵੀ ਛੇਤੀ ਤੇ ਛੇਤੀ ਇਹਨੂੰ ਫੜਨਾ ਚਾਹੀਦਾ ਪੁਲਿਸ ਨੇ ਚਾਹੀਦਾ ਵਾ ਹਾਂਜੀ ਸਾਡੀ ਜੀ ਹਜੇ ਪਹਿਲੇ ਸਾਡਾ 15 ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ ਕਿਸੇ ਨੇ ਉਹਨੂੰ ਵੀ ਮਾਰਿਆ ਵਾ ਉਹਦੇ ਬਾਰੇ ਵੀ ਅਸੀਂ ਪੁਲਿਸ ਕੋ ਐਸਐਸਪੀ ਕੋ ਜਿੱਥੋਂ ਮਰਜ਼ੀ ਘੁੰਮਦੇ ਫਿਰਦੇ ਰਹਿਆ ਉਹਦਾ ਵੀ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਉਹ ਦੋਸੀ ਵੀ ਹੈਗੇ ਧਾਰੀਵਾਲ ਦੇ ਦੋਸੀ ਕੁੰਡੇ ਦੇ ਉਹਨਾਂ ਮਾਰਿਆ ਤੇ ਨਾ ਪਿਓ ਪਤਾ ਨੇ ਮਾਰਿਆ ਕੋਣ ਹਾਨੂੰ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਨੂੰ ਜੇ ਕਿਤੇ ਵੀ ਹੈਗਾ ਵਾ ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਸਾਨੂੰ ਬਤਾ ਬੱਚਾ ਨੂੰ ਚਾਹੀਦਾ ਵਾ ਦੇਣਾ ਚਾਹੀਦਾ ਵਾ ਇਹ ਵੀ ਸਾਨੂੰ ਇਨਸਾਬੀ ਚਾਹੀਦੀ ਹੈ ਪੁਲਿਸ ਨੂੰ ਇਨਸਾਬੀ ਦੇਣੀ ਚਾਹੀਦੀ ਅਸੀਂ ਇਹ ਅੱਜ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁਲਿਸ ਕੋਲ ਆ ਜੰਦੇ ਕੁਝ ਨਹੀਂ ਸਾਨੂੰ ਦੱਸ ਰਹੀ ਪੁਲਸੀ ਵੀ ਬੰਦਾ ਨਹੀਂ ਹੈਗਾ ਵਾ ਕਿ ਨਹੀਂ ਹੈਗਾ ਉਹ ਕਹਿੰਦਾ ਹੈ ਘਰ ਘਰਾਂ ਅਗੇ 15 ਦਿਨ ਹੋ ਗਏ ਹੈ ਘਰ ਉਹਦੇ ਮਗਰ ਭੱਜੇ ਫਿਰਦੇ ਹੁਣ ਘਾਰੇ ਦੇ ਵਿੱਚ ਕਿੱਦਾਂ ਚੱਲੂਗਾ ਡਾਈ ਜੇ ਹੀ 15 ਦਿਨਾਂ ਦੇ ਵਿੱਚ ਇੱਥੇ ਉਹਦੇ ਮਗਰ ਭੱਜੇ ਫਿਰਨਦੇ ਆਨੂੰ 15 ਦਿਨਾਂ ਦੇ ਵਿੱਚ ਹਜੇ ਕੋਈ ਨਿਸ਼ਾਪ ਨਹੀਂ ਮਿਲਿਆ ਤੇ ਮਿਲਣਾ ਕਦੋਂ ਆ ਜੀ ਯਾਰ ਨਸ਼ਾ ਪਤਾ ਕਰਦਾ ਸੀ ਕੋ ਪਹਿਲਾ ਨਸ਼ਾ ਪਤਾ ਕਰਦਾ ਹੀ ਥੋੜਾ ਬੰਦਾ ਨਸ਼ਾ ਪਤਾ ਕਰਦਾ ਹੀ ਇਹ ਨਹੀਂ ਆਦੇ ਵੀ ਨਸ਼ਾ ਪਤਾ ਨਹੀਂ ਕਰਦਾ ਉਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈ ਆ ਬੰਦਾ ਜਿੰਦਾਬਾ ਉਥੇ ਬੈਠਾ ਕੰਮ ਦੇ ਨਾਲ ਲਾ ਕੇ ਪਾਣੀ ਤੋਂ ਪਿਆ ਆਵਾ ਬਲਗੱਲ ਬਾਤ ਕਰ ਰਿਹਾ ਉਦੋਂ ਬਾਅਦ ਪਤਾ ਨਹੀਂ ਲੱਗਾ ਪੀਏ ਚੇਰਾਮਾਲ ਕਿੱਧਰ ਲੈ ਗਿਆ ਕਿੱਧਰ ਨਹੀਂ ਲੈ ਗਿਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ ਇਹਦੇ ਬਾਰੇ ਪੁਲਿਸ ਨੂੰ ਸਾਨੂੰ ਕੋਈ ਦੱਸ ਰਹੀ ਵੀ ਸਾਨੂੰ ਨਿਸਾਬੀ ਚਾਹੀਦੀ ਹੈ ਪੁਲਿਸ ਨੂੰ ਚਾਹੀਦਾ ਨਿਸ਼ਾਨੀ ਮਿਲਣੀ ਚਾਹੀਦੀ ਇਕਨਾ ਅਰਜਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਆਂਧਾਵਾਦ ਉਹਨੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ ਜਿਹਦੇ ਵਿੱਚ ਉਹਨੇ ਦੋਵਾਂ ਬੰਦਿਆਂ ਦਾ ਨਾਮ ਜਿਹੜਾ ਉਹ ਨਾਮਿਨੇਟ ਕੀਤਾ ਹੈ ਇੱਕ ਤੇ ਸ਼ੇਰਾ ਹਸਨਪੁਰੀਆ ਇੱਕ ਅਹਮਦਾਬਾਦ ਦਾ ਜੋਗਨ ਇਹ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਹੈ ਵਿੱਕੀ ਦੀ ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੀ ਬਣਦੀ ਕਾਰਵਾਈ ਸੀ ਮੁਕੱਦਮਾ ਨੰਬਰ 192 9724 127 BNS ਦੇ ਤਹਿਤ ਜਿਹੜਾ ਉਦਰਜ ਕਰ ਲਿਆ ਹੈ ਉਹਨਾਂ ਦੋਵਾਂ ਮੁੰਡਿਆਂ ਦੇ ਖਿਲਾਫ ਸ਼ੇਰਾ ਹਸਨਪਰੀਆ ਤੇ ਜੋ ਬੰਦੇ ਅਹਮਦਾਬਾਦ ਦੇ ਖਿਲਾਫ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ ਜਿੰਨਾ ਜਿੰਨਾ ਦਾ ਵੀ ਉਹ ਨਾਂ ਲੈਦੇ ਰੋਏ ਸੀ ਉਹਨਾਂ ਨੂੰ ਲਿਆ ਕੇ ਕੁੱਛਗਛ ਸ਼ਕਤੀ ਨਾਲ ਕਰ ਰਹੇ ਆ ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ ਜਲਦੀ ਤੋਂ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਲੱਖ ਸਕੇ ਸਰ ਜਿਸ ਤਿੱਕੇ ਇਹ ਨੋਟ ਦਾ ਉਹ ਜਿੰਦਾ ਕੋ ਨਿਸ਼ੇਦ ਆਦੀ ਨਿਸ਼ੇਦ ਵੀ ਅਸੀਂ ਕਰਤਾ ਸਮਝਾਈ ਕਿ ਨਹੀਂ ਅਜੇ ਤੱਕ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਪਰ ਲੇਕਿਨ ਜਿਵੇਂ ਜਿਵੇਂ ਤਫਤੀਸ਼ ਚੱਲਦੀ ਏ ਜੇ ਇਨ ਫਿਊਚਰ ਕੋਈ ਤੱਤ ਸਾਹਮਣੇ ਹੁੰਦੇ ਨੇ ਤੇ ਜਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਏਗੀ